ਜਿਹੜਾ ਹੈ ਪਾਣੀਆਂ ਦਾ ਹੀ ਦੇਸ਼ ਆ, ਪਾਣੀਆਂ ਦੀ ਧਰਤੀ ਆ, ਪਰ ਜਦੋਂ ਗਰਮੀਆਂ ਆਉਂਦੀਆਂ ਤੇ ਉਦੋਂ ਪਾਣੀ ਦੇ ਨੂੰ ਮੰਗਣ ਵਾਲੇ ਸਾਰੇ ਸਟੇਟ ਆ ਜਾਂਦੇ ਆ, ਹਰਿਆਣਾ ਆ ਜਾਂਦਾ, ਰਾਜਸਥਾਨ ਆ ਜਾਂਦਾ, ਪਰ ਜਦੋਂ ਆਹ ਦਿਨ ਆਉਂਦੇ ਆ, ਪਾਣੀ ਵਾਧੂ ਹੁੰਦਾ, ਉਸ ਵੇਲੇ ਜਿਹੜਾ ਹੈਗਾ ਕੋਈ ਵੀ ਪੰਜਾਬ ਵੱਲ ਨੂੰ ਮੋਹ ਨਹੀਂ ਕਰਦਾ। ਇਸ ਵੇਲੇ ਪੰਜਾਬ ਦੇ ਕਾਫੀ ਜਿਹੜੇ ਹੈਗੇ ਆ ਏਰੀਏ ਦੇ ਵਿੱਚ, ਖਾਸ ਕਰਕੇ ਸੁਲਤਾਨਪੁਰ ਏਰੀਆ, ਫਿਰੋਜ਼ਪੁਰ ਏਰੀਆ, ਫਾਜ਼ਿਲਕਾ ਤੱਕਰ ਜਿਹੜਾ ਹੈਗਾ ਕਾਫੀ ਪਾਣੀ ਜਿਹੜਾ ਹੈਗਾ ਓਵਰ ਹੋਇਆ, ਜਿਹਦੇ ਨਾਲ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਇਸ ਵੇਲੇ ਡੁੱਬੀਆਂ ਹੋਈਆਂ, ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਹੋ ਰਿਹਾ।
सर, राहत बचाव कार्य किस तरीके के किए जा रहे हैं, क्योंकि तस्वीरों में जिस तरीके से देखा आप खुद वहां पर जाकर जो है मुआयना कर रहे हैं, किस तरीके के अगर बात करें?
ਕਿਉਂਕਿ ਜਿਹੜਾ ਸੁਲਤਾਨਪੁਰ ਆ ਉਹ ਸਾਡੇ ਨੇੜੇ ਆ, ਲੋਹੀਆਂ ਵੀ ਸਾਡੇ ਨੇੜੇ ਆ। ਪਿਛਲੀ ਵਾਰੀ ਜਿਹੜੇ ਜ਼ਿਆਦਾ ਪਾਣੀ ਸਤਲੁਜ ਦੇ ਵਿੱਚ ਸੀਗਾ, ਐਤਕੀ ਜਿਹੜਾ ਪਾਣੀ ਆ ਬਿਆਸ ਦੇ ਵਿੱਚ ਆ। ਪਰ ਉੱਥੇ ਜਿਹੜੇ ਹੈਗੇ ਆ ਜ਼ਿਮੀਂਦਾਰ, ਜਿਹੜੇ ਇੱਕ ਪਿੰਡ ਆ, ਸਤਾਰਾਂ ਕੁ ਪਿੰਡਾਂ ਦੀ ਪੈਲੀ ਆਉਂਦੀ ਹੈ, ਤਕਰੀਬਨ ਸਾਢੇ ਕੁ ਪੰਜ ਸੌ ਘਰ ਆ ਉੱਥੇ, ਤੇ ਉਹ ਉਹਨੂੰ ਟਾਪੂ ਨੁਮਾ ਜਿੱਦਾਂ ਜਿਹੜਾ ਹੈਗਾ ਚਾਰ ਚੁਫੇਰੇ ਉਹਦੇ ਦਰਿਆ ਪੈਂਦਾ, ਉਹ ਸਾਰੇ ਦੇ ਵਿੱਚ ਪਾਣੀ ਫਿਰ ਗਿਆ, ਜਿਹਦੇ ਵਿੱਚ ਕਾਫੀ ਹਾਲਾਤ ਜਿਹੜੇ ਹੈਗੇ ਆ ਉਹਨਾਂ ਦੇ ਮਾੜੇ ਆ। ਪਰ ਉਹਦੇ ਨਾਲ ਥੋੜਾ ਏਰੀਆ ਹਜੇ ਪੈਂਤੀ ਕੁ ਪਿੰਡ ਆ ਜਿਹੜੇ ਉਹ ਆਪਣੇ ਉਹ ਪਾਣੀ ਬੰਨ ਹਜੇ ਨਹੀਂ ਟੁੱਟਾ, ਉਹਦੇ ਉੱਤੇ ਜਿਹੜੇ ਸੇਵਾਦਾਰ ਆ, ਜਿਹੜੀ ਸੰਗਤ ਉਹ ਲੱਗੀ ਹੋਈ ਆ ਵੀ ਉਹ ਬਚ ਜਾਵੇ ਏਰੀਆ। ਪਰ ਜੇ ਹੁਣ ਬਾਰਿਸ਼ਾਂ ਘਟ ਜਾਂਦੀਆਂ ਤੇ ਬਚਾਅ ਹੋ ਸਕਦਾ, ਜੇਕਰ ਬਾਰਿਸ਼ਾਂ ਹੋਰ ਹੋ ਜਾਣ ਜਾਂ ਡੈਮ ਤੋਂ ਪਾਣੀ ਛੱਡਣਾ ਪਵੇ ਫਿਰ ਬਹੁਤ ਹੋਰ ਨੁਕਸਾਨ ਵੱਧ ਸਕਦਾ। ਹਜੇ ਜਿਹੜਾ ਹੈਗਾ ਕਾਫੀ ਜਿਹੜਾ ਜਿੱਥੇ ਪਾਣੀ ਆ ਗਿਆ ਉੱਥੇ ਤਾਂ ਪ੍ਰੋਬਲਮ ਹੈਗੀ ਹੈਗੀ ਆ, ਕੁਛ ਏਰੀਆ ਹਜੇ ਜਿਹੜਾ ਹੈਗਾ ਦਰਿਆ ਸਤਲੁਜ ਪਾਣੀ ਘੱਟ ਹੋਣ ਕਰਕੇ ਬਚਾਅ ਹੋਇਆ ਹੈ ਥੋੜਾ ਬਹੁਤ।
सर, सरकार को ध्यान देने की जरूरत है, क्योंकि लगातार हर साल की पिछले तीन साल पहले भी लगातार पंजाब के हालात इस तरीके के थे, आपने तो खुद देखे हैं, क्योंकि आप लगातार सेवा में लगे हुए थे।
ਨਹੀਂ ਸਰ, ਨਹੀਂ ਸਰਕਾਰ ਕਰ ਰਹੀ ਹੈ ਕਿ ਜਦੋਂ ਪਾਣੀ ਆ ਜਾਂਦਾ, ਬਾਰਿਸ਼ਾਂ ਵੱਧ ਹੋ ਜਾਂਦੀਆਂ, ਫਿਰ ਉੱਥੇ ਰਾਹਤ ਆ ਉਹਨਾਂ ਦੇ, ਡਾਕਟਰੀ ਸਹਾਇਤਾ ਉਹਨਾਂ ਲਈ, ਜੋ ਜਿਹੜਾ ਹੈ ਰਾਸ਼ਨ ਪਾਣੀ ਜਾਂ ਹੋਰ, ਉੱਥੇ ਜਿੱਥੇ ਸਰਕਾਰ ਸਹਾਇਤਾ ਕਰ ਰਹੀ ਹੈ ਉੱਥੇ ਸਮਾਜ ਸੇਵੀ ਜਥੇਬੰਦੀਆਂ ਵੀ ਬਹੁਤ ਵੱਡਾ ਯੋਗਦਾਨ, ਕਿਉਂਕਿ ਪੰਜਾਬ ਦੇ ਲੋਕ ਇਹੋ ਜਿਹੇ ਆ, ਜੇ ਕਿਸੇ ਦੇ ਉੱਤੇ ਛੋਟਾ ਮੋਟਾ ਵੀ ਜਿਹੜੀ ਕੋਈ ਗੱਲ ਇਹੋ ਜਿਹੀ ਦੀਦੀ ਆ, ਹੈਲਪ ਦੀ ਲੋੜ ਆ, ਉੱਥੇ ਜਿਹੜੀ ਹੈਗੀ ਹਰ ਇੱਕ ਬਾਂਹ ਫੜਨ ਨੂੰ ਤਿਆਰ ਹੋ ਜਾਂਦਾ, ਤੇ ਬਹੁਤ ਵੱਡੀ ਜਿਹੜੀ ਹੈਗੀ ਸੰਗਤ ਉੱਥੇ ਸੇਵਾ ਤੇ ਲੱਗੀ ਹੋਈ ਹੈ।
सर, वहीं पाई है, कितना नुकसान आप मानते हैं?
ਬਹੁਤ ਵੱਡਾ ਨੁਕਸਾਨ ਹੈ। ਅਸੀਂ ਤਾਂ ਚੇਅਰਮੈਨ ਸਾਹਿਬ ਨੂੰ ਲੈਟਰ ਵੀ ਲਿਖਿਆ ਸੀਗਾ ਕਿ ਜੋ ਵੀ ਸੰਸਦ ਆਉਂਦੇ ਆ ਉਹਨਾਂ ਦੇ ਕੋਲ ਇਹੀ ਹੁੰਦਾ ਕਿ ਉਹਨਾਂ ਨੇ ਆਣ ਕੇ ਜਿਹੜਾ ਸੰਸਦ ਦੇ ਵਿੱਚ ਮੁੱਦੇ ਉਠਾਉਣੇ, ਜਿਸ ਤਰ੍ਹਾਂ ਜ਼ੀਰੋ ਆਵਰ ਆ, ਕੁਐਸਚਨ ਆਵਰ ਆ, ਸਪੈਸ਼ਲ ਮੈਂਸ਼ਨ ਆ, ਇਹ ਹਰ ਇੱਕ ਸੰਸਦ ਮੈਂਬਰ ਦੇ ਵਾਸਤੇ ਮੌਕਾ ਹੁੰਦਾ। ਪਰ ਜਦੋਂ ਸੰਸਦ ਨਹੀਂ ਚੱਲਦੀ, ਉਹ ਸਾਰੇ ਅਲਾ ਸਾਡੇ ਸਟੇਟ ਦੇ ਇਸ਼ੂ ਜਿਹੜੇ ਹੈਗੇ ਅਸੀਂ ਸੈਂਟਰ ਦੇ ਸਾਹਮਣੇ ਰੱਖੇ ਹੁੰਦੇ ਆ, ਉਹ ਸਾਰੇ ਇਸ਼ੂ ਉਸੇ ਤਰ੍ਹਾਂ ਰਹਿ ਜਾਂਦੇ ਆ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਦੀ ਐਮ ਐਸ ਪੀ ਦਾ ਮੁੱਦਾ, ਜਿਸੇ ਤਰ੍ਹਾਂ ਹੀ ਜਿਹੜੇ ਹੋਰ ਪਰਿਆਵਰਨ ਦਾ ਮੁੱਦਾ, ਸਾਡੇ ਬੱਚੇ ਬਾਹਰ ਜਿਹੜੇ ਆ ਉਹ ਰੁਲ ਰਹੇ ਆ, ਜਾਂ ਜਿਸ ਤਰ੍ਹਾਂ ਦਾ ਠੱਗਾਂ ਦੇ ਏਜੰਟ ਜਿਹੜੇ ਹੈਗੇ ਉਹ ਬੱਚਿਆਂ ਦਾ ਨੂੰ ਬਾਹਰ ਲਿਜਾ ਕੇ ਉਹਨਾਂ ਦਾ ਸ਼ੋਸ਼ਣ ਕਰ ਰਹੇ। ਇਹ ਕਾਫੀ ਮੁੱਦੇ ਜਿਹੜੇ ਸੀਗੇ, ਅਸੀਂ ਕੁਐਸਚਨ ਓਵਰ ਵੀ ਲਾਏ ਸੀਗੇ, ਜਿਹੜਾ ਜ਼ੀਰੋ ਓਵਰ ਦੇ ਵਿੱਚ ਵੀ ਸਾਡਾ ਲੱਗਿਆ ਵੀ ਦੋ ਵਾਰੀ, ਪਰ ਸੰਸਦ ਹੀ ਨਹੀਂ ਚੱਲੀ। ਇਸ ਕਰਕੇ ਉਹ ਸਾਰਿਆਂ ਤੋਂ ਅਸੀਂ ਮਨ ਨੂੰ ਦੁੱਖ ਆ ਕਿ ਇਹ ਸੈਸ਼ਨ ਦੇ ਵਿੱਚ ਅਸੀਂ ਕੁਝ ਵੀ ਬੋਲ ਨਹੀਂ ਪਾਏ, ਜਿਹੜਾ ਕਿ ਵਿਅਰਥ ਜਿਹੜਾ ਹੈਗਾ ਲੰਘ ਗਿਆ।
क्या सर जनता का नुकसान होता है इस तरीके के ना
ਕਿਉਂਕਿ ਜਿਹੜਾ ਪੈਸਾ ਸੰਸਦਾਂ ਨੂੰ ਤਨਖਾਹਾਂ ਮਿਲਦੀਆਂ, ਜੋ ਇੱਥੇ ਖਰਚ ਹੁੰਦਾ, ਇਹ ਲੋਕਾਂ ਦਾ ਪੈਸਾ। ਹਰ ਸੰਸਦ ਨੂੰ ਜਿਹੜਾ ਹੈਗਾ ਉਹ ਹਾਜ਼ਰੀ ਦੇ ਪੈਸੇ ਮਿਲਦੇ ਆ, ਕੋਠੀਆਂ ਮਿਲੀਆਂ ਹੋਈਆਂ, ਕੀ ਕੁਛ ਨਹੀਂ ਮਿਲਦਾ। ਤੇ ਜੇਕਰ ਸੰਸਦ ਚੱਲੇ ਹੀ ਨਾ, ਫਿਰ ਇਹਦਾ ਕੀ ਅਰਥ ਹੋਇਆ? ਸੰਸਦ ਚੱਲਣੀ ਚਾਹੀਦੀ ਹੈ, ਕਿਉਂਕਿ ਜਦੋਂ ਵੀ ਸੈਸ਼ਨ ਚੱਲਦਾ ਸੱਤਾਧਾਰੀ ਤੇ ਵਿਰੋਧੀ ਪਾਰਟੀਆਂ ਦੇ ਸਾਰਿਆਂ ਦੀ ਜੁਆਇੰਟ ਮੀਟਿੰਗਾਂ ਹੁੰਦੀਆਂ, ਤੇ ਕਿਉਂਕਿ ਜੇ ਚਾਹਣ ਦੋਨੋਂ ਹੀ ਸੱਤਾਧਾਰੀ ਤੇ ਵਿਰੋਧੀ ਧਿਰ, ਫੇਰ ਹੀ ਉਹ ਸੈਸ਼ਨ ਚੱਲਦਾ। ਸੋ ਸੱਤਾਧਾਰੀ ਵੀ ਨਹੀਂ ਚਾਹੁੰਦੀ, ਕਿਉਂਕਿ ਕੁਐਸਚਨ ਸਾਰੇ ਉਹਨਾਂ ਦੇ ਆਉਣੇ ਆ। ਸੋ ਜਿਸ ਤਰ੍ਹਾਂ ਸੰਧੂਰ ਦਾ ਜਿਹੜਾ ਸੀਗਾ ਵਿਰੋਧੀ ਧਿਰ ਵੱਲੋਂ ਮੁੱਦਾ ਚੱਕਿਆ ਗਿਆ ਸੀ, ਉਹ ਦੋ ਦਿਨ ਸੰਸਦ ਚਰਚਾ ਹੋਈ ਤੇ ਖਤਮ ਹੋ ਗਿਆ। ਇਸੇ ਤਰ੍ਹਾਂ ਹੀ ਸਰ ਦਾ ਮੁੱਦਾ ਸੀਗਾ, ਜੇਕਰ ਇਹਦੇ ਉੱਤੇ ਡਿਸਕਸ ਹੋ ਜਾਂਦੀ, ਨਾਲੇ ਲੋਕਾਂ ਦੇ ਮਨਾਂ ਦੇ ਵਿੱਚੋਂ ਨਿਕਲ ਜਾਂਦਾ ਕਿ ਪਾਰਦਰਸ਼ਤਾ ਹੈ ਕੀ ਆ, ਹੋ ਕੀ ਰਿਹਾ। ਸੋ ਉਹ ਇੱਕ ਕੁਐਸਚਨ ਮਾਰਕ ਹੀ ਰਹਿ ਗਿਆ। ਇਹ ਇਹਦੇ ਉੱਤੇ ਜਿਹੜੇ ਵਿਰੋਧੀ ਧਿਰ ਦਾ ਕੋਈ ਮੁੱਦੇ ਹੈਗੇ ਆ ਜਾਂ ਸ਼ੰਕਾਵਾਂ ਹੁੰਦੀਆਂ, ਉਹਦੇ ਉੱਤੇ ਵੀ ਟਾਈਮ ਤਾਂ ਸੱਤਾਧਾਰੀ ਨੂੰ ਵੱਧ ਮਿਲਣਾ ਹੁੰਦਾ, ਕਿਉਂਕਿ ਉਹਨਾਂ ਦੇ ਮੈਂਬਰ ਜ਼ਿਆਦਾ ਹੁੰਦੇ ਆ। ਪਰ ਉਹਦੇ ਵਿੱਚ ਜਿਹੜੀ ਲੋਕਾਂ ਨੂੰ ਜਿਹੜਾ ਹੈਗਾ ਉਹ ਪਤਾ ਲੱਗ ਜਾਂਦਾ ਕਿ ਗੱਲ ਕੀ ਆ, ਰੌਲਾ ਕੀ ਆ, ਕੀ ਗੜਬੜੀ ਆ। ਪਰ ਅਫਸੋਸ ਆ ਕਿ ਨਾ ਚਰਚਾ ਹੋਣ ਕਰਕੇ ਇਹ ਜਿਹੜਾ ਸੈਸ਼ਨ ਆ, ਇਹ ਵੀ ਜਿਹੜਾ ਬਿਨਾਂ ਕਿਸੇ ਜਿਹੜੇ ਬਿੱਲ ਜਿਹੜੇ ਹੈਗੇ ਆ ਪਾਸ ਹੋਇਆ, ਉਹਨਾਂ ਦੇ ਉੱਤੇ ਇੱਕ ਬਿੱਲ ਦੇ ਉੱਤੇ ਵੀ ਚਰਚਾ ਨਹੀਂ ਹੋਈ। ਇਹ ਬੜੀ ਮਾੜੀ ਗੱਲ ਆ, ਕਿਉਂਕਿ ਬਿਨਾਂ ਚਰਚਾ ਤੋਂ ਜਦੋਂ ਬਿੱਲ ਪਾਸ ਹੁੰਦੇ, ਉਹਦੇ ਵਿੱਚ ਬਹੁਤ ਕਮੀਆਂ ਰਹਿ ਜਾਂਦੀਆਂ। ਕੋਈ ਵਿਰੋਧੀ ਧਿਰ ਨੇ ਉਹ ਕਮੀਆਂ ਜਿਹੜੀਆਂ ਜਿਹੜੇ ਫਿਕਰ ਚਿੰਤਾਵਾਂ ਹੁੰਦੀਆਂ ਉਹ ਉਠਾਉਣੀਆਂ ਹੁੰਦੀਆਂ, ਤੇ ਵਿਰੋਧੀ ਧਿਰ ਵਾਕਆਊਟ ਕਰ ਜਾਂਦਾ। ਇਸ ਕਰਕੇ ਜਿਹੜੇ ਬਿੱਲ ਪਾਸ ਹੋਏ ਆ ਉਹ ਬਿਨਾਂ ਚਰਚਾ ਤੋਂ ਹੋਏ, ਇਹ ਵੀ ਬਹੁਤ ਮਾੜੀ ਗੱਲ ਹੈ।
सर, बिल पास की आपने बात करी, जिसमें ऑनलाइन गेमिंग की बात करें या संविधान में एक सौ तीस में बदलाव करने की बात करें, वो बिल पेश किए गए हैं, किस तरीके से आप देखते हैं?
ਕਿਉਂਕਿ ਉਹ ਬਿੱਲ ਹਜੇ ਪੇਸ਼ ਕੀਤੇ ਆ, ਉਹਦੇ ਉੱਤੇ ਚਰਚਾ ਹੋਊਗੀ ਆਉਣ ਵਾਲੇ ਸੈਸ਼ਨ ਦੇ ਵਿੱਚ, ਫਿਰ ਉਹਦੇ ਉੱਤੇ ਜਿਹੜੀਆਂ ਵੀ ਸਮੱਸਿਆ ਜਿਹੜੀਆਂ ਹੈ, ਜਿਨ੍ਹਾਂ ਦੀ ਚਿੰਤਾਵਾਂ ਵਾ, ਉਹਨਾਂ ਤੇ ਚਰਚਾ ਹੋਊਗੀ। ਸਗੋਂ ਚਰਚਾ ਹੋ ਕੇ ਬਿੱਲ ਪਾਸ ਹੋਵੇ ਤਾਂ ਉਹਦਾ ਲੋਕਾਂ ਨੂੰ ਵੱਧ ਫਾਇਦਾ ਮਿਲਦਾ, ਉਹਦਾ ਮਿਸਯੂਜ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਕਮੀਆਂ ਪੇਸ਼ੀਆਂ ਸੰਸਦ ਦੇ ਵਿੱਚ ਚਰਚਾ ਦੇ ਵਿੱਚ ਹੀ ਪਤਾ ਲੱਗ ਜਾਂਦਾ। ਉਹਨੂੰ ਉਹਨੂੰ ਜੁਆਇੰਟ ਜਿਹੜੀ ਪਾਰਲੀਮੈਂਟਰੀ ਕਮੇਟੀ ਉਹਦੇ ਵਿੱਚ ਭੇਜਿਆ ਜਾ ਸਕਦਾ, ਉਹਦੇ ਵਿੱਚ ਜਿਹੜੇ ਬਦਲਾਅ ਕਰਕੇ ਉਹਨੂੰ ਦੁਬਾਰਾ ਲਿਆਂਦਾ ਜਾ ਸਕਦਾ। ਜਦੋਂ ਬਿਨਾਂ ਚਰਚਾ ਤੋਂ ਚਲੇ ਜਾਂਦਾ, ਉਹਦੇ ਗਲਤ ਰਿਜ਼ਲਟ ਵੀ ਕਈ ਵਾਰ ਨਿਕਲਦੇ।